ਹੋਰ ਵੀ ਹੈਗੇ ਨੇ ਪਿੰਡ ਵਾਲੇ। ਇਹ ਸਾਹ ਜੀ, ਇਹ ਤੁਹਾਡਾ ਨਾਮ?
ਗੁਰਵੰਤ ਸਿੰਘ।
ਅਹ ਗੁਰਵੰਤ ਸਿੰਘ ਜੀ, ਰਣਜੀਤ ਸਿੰਘ ਠਰੂ ਜੋ ਕਿ ਉਹਨਾਂ ਦਾ ਦੇਹਾਂਤ ਹੋ ਗਿਆ ਵਾ, ਪਰ ਕੀ ਮਹਿਸੂਸ ਕਰ ਰਹੇ ਕਿ ਉਹਨਾਂ ਦੇ ਜਾਣ ਦਾ ਕਿੰਨਾ ਕੁ ਘਾਟਾ ਪਿੰਡ ਵਾਲਿਆਂ ਨੂੰ ਵੀ ਹੋਇਆ ਵਾ?
ਪਿੰਡ ਵਾਲਿਆਂ ਇਕੱਲਿਆਂ ਨੂੰ ਘਾਟਾ ਨਹੀਂ ਜੀ, ਪੂਰੇ ਇਲਾਕੇ ਨੂੰ ਘਾਟਾ ਜੇ।
ਹੂੰ।
ਬਹੁਤ ਜ਼ਿਆਦਾ ਪ੍ਰੇਮ ਸੀ ਸਾਰਿਆਂ ਦੇ ਨਾਲ, ਸਾਰਿਆਂ ਨੂੰ ਇਕੱਠੇ, ਹਾਂ, ਵਿਚਰਦੇ ਇਕੱਠੇ ਸਾਰਿਆਂ ਨਾਲ ਵਿਚਰਦੇ ਸੀ ਉਹ।
ਇਹਨਾਂ 'ਚ ਵਿਚਰਿਆ ਸੀ।
ਹੂੰ ਹੂੰ।
ਤੇ ਜ਼ਿਆਦਾ ਘਾਟਾ ਜਿਹੜਾ ਵਾ ਉਹ ਪਿੰਡ ਵਾਲਿਆਂ ਨੂੰ ਤਾਂ ਹੈਗਾ ਹੀ ਹੈਗਾ ਵਾ, ਪਰਿਵਾਰ ਨੂੰ ਵੀ ਹੈਗਾ ਵਾ, ਪਰ ਇਹ ਆ ਵੀ ਜ਼ਿਆਦਾ ਇਲਾਕੇ ਨੂੰ ਪਿਆ।
ਹੂੰ। ਪਰ ਜਿਸ ਤਰ੍ਹਾਂ ਉਹ ਵੇ- ਕਹਿਣ ਵੇਖਣ ਨੂੰ ਮਿਲਦਾ ਸੀ ਕਿ ਕਹਿੰਦੇ ਕਿ ਪਿੰਡ ਦਾ ਬੜਾ ਖਿਆਲ ਰੱਖਦੇ ਸੀ, ਹਰ ਇੱਕ ਚੀਜ਼ ਨੂੰ ਇਹ ਸਜਾਉਂਦੇ ਸੀ, ਸਜਾਵਟ ਕਰਦੇ ਸੀ। ਇਹ ਲੱਗਦਾ ਕਿ ਉਸ ਤੋਂ ਬਾਅਦ ਕੀ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਤੁਸੀਂ ਚਾਹੁੰਦੇ ਕਿ ਇਹੋ ਪਿੰਡ ਉਹ ਫਿਰ ਸਾਂਭ ਕੇ ਰੱਖਣ?
ਉਹੀ।
ਹਾਂਜੀ ਵਾਹਿਗੁਰੂ ਜੀ, ਇਹਦੇ 'ਚ ਜ- ਜ਼ਰੂਰੀ ਆ। ਹਰਜਿੰਦਰ ਸਿੰਘ ਉਹਨਾਂ ਦਾ ਲੜਕਾ ਵਾ, ਉਹਨਾਂ ਗਾੜੀ ਬੇਨਤੀ ਆ ਵੀ ਸਾਰੇ ਪਿੰਡ ਨੂੰ ਜਿਸ ਤਰ੍ਹਾਂ ਉਹਨਾਂ ਦੇ ਡੈਡੀ ਨੇ ਰੱਖਿਆ ਵਾ, ਉਸ ਤਰ੍ਹਾਂ ਸਾਰਿਆਂ ਨੂੰ ਰੱਖਣ।
ਹੂੰ। ਕੋਈ ਲੱਗਦਾ ਕਿ ਕਹਿੰਦੇ ਕੋਲੋਂ ਹੀ ਪੈਸਾ ਲਾ ਕੇ ਸਾਰਾ ਕੰਮ ਕਰ ਦਿੰਦੇ ਸੀ?
ਕੋਲੋਂ ਵੀ ਪੈਸਾ ਲਾ ਕੇ ਕਰ ਦਿੰਦੇ, ਤੇ ਬਾਕੀ ਇਹ ਗੱਲ ਸੀ ਵੀ ਜਿਹੜਾ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ।
ਹੂੰ।
ਜਿੰਨਾ ਕੰਮ ਕੀਤਾ ਨਾ, ਉਹ ਮੈਨੂੰ ਕਹਿੰਦੇ ਹੁੰਦੇ ਸੀ ਕਹਿੰਦੇ ਹੁੰਦੇ ਸੀ ਵੀ ਮੈਨੂੰ ਸ਼ੌਂਕ ਆ ਪਿੰਡ ਦੇ ਕੰਮ ਕਰਨ ਦਾ, ਤੇ ਮੈਂ ਸਾਰੇ ਕੰਮ ਜਿਹੜੇ ਆ ਉਹ ਵਧੀਆ ਢੰਗ ਨਾਲ ਕਰਾਂ ਕਰਾਉਂਗਾ।
ਯਾਦ ਆ ਰਹੀ ਹੈ ਅੱਜ ਸਾਰਿਆਂ ਨੂੰ?
ਮੈਂ ਨਾ ਰੋਣ ਆਉਂਦਾ ਜੀ, ਯਾਦ ਤੇ ਬਹੁਤ ਜ਼ਿਆਦਾ ਆ ਰਹੀ।
ਹੂੰ। ਬਿਲਕੁਲ ਜੀ, ਇਹ ਸਨ ਸੋ ਪਿੰਡ ਵਾਲੇ ਜਿਨ੍ਹਾਂ ਨੇ ਦੱਸਿਆ ਹੈ ਕਿ ਇਹ ਰਣਜੀਤ ਸਿੰਘ ਠਰੂ ਬੜੇ ਮਿਲਾਪੜੇ ਸੀ ਔਰ ਕੰਮ ਕਰਨ ਦਾ ਬੜਾ ਉਹਨਾਂ ਨੂੰ ਸ਼ੌਂਕ ਸੀ, ਔਰ ਜਿਹੜੇ ਪਿੰਡ ਵਿੱਚ ਕੰਮ ਕੀਤੇ ਨੇ ਉਹ ਸੋ ਉਹਨਾਂ ਦੇ ਯਾਰ ਬੇਲੀ ਮਿੱਤਰ ਨੇ, ਕਿਉਂਕਿ ਉਹਨਾਂ ਦੇ ਨਾਲ ਰਹਿੰਦੇ, ਤੇ ਅੱਜ ਉਹਨਾਂ ਦੀਆਂ ਅੱਖਾਂ ਵੀ ਜਿੱਦਾਂ ਹੁਣ ਭਰੀਆਂ ਨੇ। ਕਿਉਂ? ਕਿਉਂਕਿ ਜਿਹੜਾ ਦਿਲ ਦੇ ਨਾਲ ਜੁੜਿਆ ਹੁੰਦਾ ਨਾ, ਤੇ ਪਿਆਰ ਉਸੇ ਦਾ ਹੀ ਨਜ਼ਰ ਆਉਂਦਾ ਵਾ। ਔਰ ਇਸ ਪਿੰਡ ਦੇ ਵਿੱਚ ਇਹ ਸਾਰੇ ਉਹਦੇ ਹੀ ਮਿੱਤਰ ਸੀ, ਉਹਦੇ ਦੋਸਤ ਸੀ ਜਿਹੜੇ ਇਕੱਠੇ ਬੈਠ ਗਏ ਸੀ, ਔਰ ਇਹਨਾਂ ਨੂੰ ਕਹਿੰਦੇ ਸੀ ਕਿ ਬਿਨਾਂ ਚਾਹ ਤੋਂ ਤੇ ਰੋਟੀ ਖਾਣ ਤੋਂ ਬਿਨਾਂ ਜਾਣ ਨਹੀਂ ਦਿੰਦੇ ਸੀ। ਇਹ ਗੱਲ ਸੱਚੀ ਹੈ ਜੀ?
ਬਿਲਕੁਲ ਸੱਚੀ ਆ ਜੀ।
ਹੂੰ।
ਸਾਡਾ ਤੇ ਲੱਕ ਟੁੱਟ ਗਿਆ ਜੀ ਉਹਨਾਂ ਦੇ ਜਾਣ ਨਾਲ।
ਅੱਛਾ।
ਪਿੰਡ ਨੂੰ ਬਹੁਤ ਘਾਟਾ ਪੈ ਗਿਆ ਜੀ।
ਹੂੰ, ਹੂੰ,
ਅਸੀਂ ਤਾਂ ਹੁਣ ਇਹੋ ਹੱਥ ਜੋੜਦੇ ਪ੍ਰਮਾਤਮਾ ਕਰੇ ਵੀ ਉਹਨਾਂ ਦੇ ਬੇਟੇ ਨੂੰ ਹੱਥ ਪਾ ਕੇ ਉਹ ਸਾਡੀ ਸੇਵਾ ਕਰਨ ਹੁਣ ਪਿੰਡ ਦੀ, ਇਲਾਕੇ ਦੀ।
ਹੂੰ।
ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈ ਜੀ।
ਬਿਲਕੁਲ। ਵੇਖੋ ਜੀ, ਇਹ ਉਹਨਾਂ ਦੇ ਦਿਲ ਜਿਹੜਾ ਵਾ ਰੋ ਰਿਹਾ, ਵਾਕਈ ਸਹੀ ਗੱਲ ਹੈ, ਕਿਉਂਕਿ ਜਿਹੜੇ ਆਪਣੇ ਹੁੰਦੇ ਆਪਣੇ ਹੀ ਹੁੰਦੇ ਨੇ। ਔਰ ਪਿੰਡ ਦਾ ਇੰਨਾ ਖਿਆਲ ਰੱਖਦੇ ਸੀ ਕਿ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਉਹਨਾਂ ਵੱਲੋਂ ਬਹੁਤ ਹੀ ਸ਼ਾਨਦਾਰ ਬਣਾਇਆ ਗਿਆ, ਏਸੀ ਲਗਾਏ ਗਏ, ਮਸ਼ੀਨਾਂ ਠੰਡੇ ਪਾਣੀ ਵਾਲੀਆਂ ਲੱਗੀਆਂ ਹੋਈਆਂ ਨੇ। ਇੱਥੋਂ ਦੀ ਪਾਰਕ ਜਿਹੜੀ ਆ ਬਹੁਤ ਵਧੀਆ ਬਣਾਈ ਹੋਈ ਹੈ, ਸ਼ਮਸ਼ਾਨ ਘਾਟ ਬਹੁਤ ਵਧੀਆ ਬਣਾਈ ਹੈ, ਡਿਸਪੈਂਸਰੀ ਇੱਥੋਂ ਦੀ ਬਣਾਈ ਹੋਈ ਹੈ, ਉਸ ਦੇ ਨਾਲ ਨਾਲ ਜੰਜ ਘਰ ਜੰਜ ਘਰ ਜਿਹੜਾ ਵਾ, ਇਹ ਪੁਰਾਣੇ ਸਮੇਂ ਤੋਂ ਜੰਜ ਘਰ ਕਿਹਾ ਜਾਂਦਾ, ਨਹੀਂ ਤਾਂ ਉਹ ਪੈਲਸ ਉਹ ਪੈਲਸ ਦਾ ਦਿੱਖ ਦਿੱਤੀ ਹੈ ਔਰ ਐਡਾ ਵਧੀਆ ਬਣਾਇਆ ਹੋਇਆ ਨੇ ਕਿ ਲੋਕ ਇੱਥੋਂ ਦੇ ਖੁਸ਼ ਨੇ। ਕਿੱਥੇ ਜਾ ਕੇ ਤੁਹਾਡੇ ਅਗਰ ਪੈਲਸ 'ਚ ਸ਼- ਵਿਆਹ ਸ਼ਾਦੀ ਕਰੋਗੇ ਤਾਂ ਤੁਹਾਡੇ ਕੋਲ ਲੱਖਾਂ ਰੁਪਏ ਲੈ ਲੈਂਦੇ ਨੇ, ਔਰ ਇੱਥੇ ਤਾਂ ਸਿਰਫ ਦਸ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਹੀ ਔਰ ਪੂਰੇ ਦਾ ਪੂਰਾ ਪਰਿਵਾਰ, ਰਿਸ਼ਤੇਦਾਰ, ਹਰ ਪਿੰਡ ਵਾਲੇ, ਭਾਂਡਾ ਵੀ ਸਭ ਤੋਂ ਵਧੀਆ ਬਣਾਇਆ ਗਿਆ। ਇਸ ਤੋਂ ਵੱਧ ਕੀ ਚੀਜ਼ਾਂ ਹੋਰ ਹੋ ਸਕਦੀਆਂ ਨੇ? ਔਰ ਦੂਸਰੇ ਪਿੰਡ ਵਾਲੇ ਵੀ ਇਹੋ ਚੀਜ਼ ਹੋਣੀ ਚਾਹੀਦੀ ਹੈ। ਤੁਹਾਡਾ ਨਾਂ ਹੋਵੇ, ਤੁਹਾਡੇ ਪਿੰਡ ਦਾ ਨਾਂ ਹੋਵੇ, ਤੁਹਾਡੇ ਪਿੰਡ ਦੀ ਆਨ ਹੋਵੇ, ਤੁਹਾਡੇ ਪਿੰਡ ਦੀ ਸ਼ਾਨ ਹੋਵੇ। ਉਹ ਕਿਸ ਤਰ੍ਹਾਂ ਹੋਏਗੀ? ਵਿਕਾਸ ਵਜੋਂ। ਵਿਕਾਸ ਕਰਾਓਗੇ ਤਾਂ ਤੁਹਾਡੇ ਪਿੰਡ ਦਾ ਵੀ ਨਾਂ ਬਣੇਗਾ। ਸੋ ਅੱਜ ਰਣਜੀਤ ਸਿੰਘ ਠਰੂ ਸਾਡੇ ਵਿੱਚ ਤਾਂ ਨਹੀਂ ਰਹੇ, ਉਹਨਾਂ ਦਾ ਦੇਹਾਂਤ ਹੋਇਆ, ਪਰ ਸਾਰੇ ਹੀ ਉਹਨਾਂ ਨੂੰ ਬਹੁਤ ਯਾਦ ਕਰ ਰਹੇ ਨੇ ਕਿ ਵਿਕਾਸ ਪੁਰਸ਼ ਜਿਹੜਾ ਵਾ ਉਹੀ ਸੀ। ਹੁਣ ਉਸ ਤੋਂ ਬਾਅਦ ਜਿਹੜੇ ਕਿ ਉਹਨਾਂ ਦੇ ਪਰਿਵਾਰ ਵਿੱਚ ਵਿੱਕੀ ਨਾਮ ਜ਼ਿਆਦਾ ਜਾਣਿਆ ਜਾਂਦਾ ਹੈ, ਕਿ ਉਹ ਹੁਣ ਜ਼ਰੂਰ ਪਿੰਡ ਨੂੰ ਸਾਂਭਣ, ਪਿੰਡ ਦਾ ਖਿਆਲ ਰੱਖਣ, ਕਿਉਂਕਿ ਇਸ ਪਿੰਡ ਦੇ ਵਿੱਚ ਇਹ ਵੀ ਖਾਸੀਅਤ ਸੀ, ਅਗਰ ਕੋਈ ਝਗੜਾ ਹੁੰਦਾ ਸੀ ਨਾ ਤਾਂ ਉਹ ਇੱਥੇ ਹੀ ਮਸਲਾ ਹੱਲ ਕਰ ਦਿੰਦੇ, ਕਦੀ ਥਾਣੇ ਜਾਣ ਦੀ ਜ਼ਰੂਰਤ ਨਹੀਂ ਪਈ ਸੀ। ਤਾਂ ਹੁਣ ਵੀ ਉਹਨਾਂ ਦਾ ਮੰਨਣਾ ਹੈ ਕਿ ਇਹੋ ਚੀਜ਼ ਹੋਣੀ ਚਾਹੀਦੀ ਹੈ। ਸੋ ਅੱਜ ਅਸੀਂ ਇਸ ਪਿੰਡ ਵਿੱਚ ਪਹੁੰਚੇ, ਉਹਨਾਂ ਦੇ ਜਿਹੜੇ ਦੋਸਤ ਮਿੱਤਰ ਸਾਰਿਆਂ ਨਾਲ ਮਿਲੇ, ਤਾਂ ਉਹਨਾਂ ਨੇ ਦੱਸਿਆ ਹੈ ਕਿ ਇੱਕ ਮਹਾਨ ਸ਼ਖਸੀਅਤ ਸੀ ਰਣਜੀਤ ਸਿੰਘ ਠਰੂ, ਜੋ ਸਾਡੇ ਵਿੱਚ ਨਹੀਂ ਰਹੇ, ਤੇ ਮਹਾਰਾਜ ਉਹਨੂੰ ਚਰਨਾਂ ਵਿੱਚ ਆਪਣੇ ਸਥਾਨ ਦੇਵੇ ਔਰ ਪਰਿਵਾਰ ਨੂੰ ਵੀ ਜਿਹੜਾ ਵਾ ਬਲ ਬਖਸ਼ੇ ਇਹ ਭਾਣਾ ਮੰਨਣ ਦਾ, ਔਰ ਉਸੇ ਤਰ੍ਹਾਂ ਉਹ ਵੀ ਇਸੇ ਪਿੰਡ ਦੀ ਸੇਵਾ ਵਿੱਚ ਜ਼ਰੂਰ ਰਹਿਣ ਤਾਂ ਕਿ ਇਹ ਨਾਮ ਜਿਹੜਾ ਵਾ ਪੀੜ੍ਹੀਆਂ ਤੱਕ ਚੱਲਦਾ ਰਹੇ। Pro Channel two T V, Vijay Kumar, Tarn Taran.